ਇੱਕ ਬੜਾ ਇੰਪੋਰਟੈਂਟ ਸਵਾਲ ਹੈ ਡਾਕਟਰ ਸਾਹਿਬ ਕਿ ਜਦੋਂ ਕਿਸੇ ਨੂੰ DENGU ਹੁੰਦਾ ਨਾ, ਤਾਂ ਉਹ ਲੋਕ ਸਭ ਤੋਂ ਵੱਧ ਕੀਵੀਜ਼ ਲੈ ਕੇ ਆਉਂਦੇ ਆ, ਪਪੀਤਾ ਲੈ ਕੇ ਆਉਂਦੇ ਆ, Dragon Fruit ਲੈ ਕੇ ਆਉਂਦੇ ਆ, ਨਾਰੀਅਲ ਪਾਣੀ ਲੈ ਕੇ ਆਉਂਦੇ ਆ ਔਰ ਰਿਸ਼ਤੇਦਾਰ ਵੀ ਜਿਹੜੇ ਆਉਂਦੇ ਆ, ਉਹ ਕਹਿੰਦੇ ਉਹਦੇ ਵਾਸਤੇ KIWI ਲੈ ਕੇ ਚੱਲੋ। ਇੱਕ ਇੱਕ ਕਰਕੇ ਆਪਾਂ ਗੱਲ ਕਰਦੇ ਹਾਂ KIWI ਦਾ ਤੇ ਡਰੈਗਨ ਦਾ ਤੇ ਪਪੀਤੇ ਦਾ ਜਾਂ ਫਿਰ ਪਪੀਤੇ ਦੇ ਪੱਤਿਆਂ ਦਾ, ਇਹਨਾਂ ਦਾ ਪਲੇਟਲੇਟਸ ਨੂੰ ਵਧਾਉਣ 'ਚ ਜਾਂ DENGU ਨੂੰ ਕਿਉਰ ਕਰਨ 'ਚ ਕੋਈ ਰੋਲ ਹੈ?
ਜੀ। ਜੀ। ਨਹੀਂ, ਦੇਖੋ, DENGU ਨੂੰ ਕੇਅਰ ਕਰ, DENGUE ਤਾਂ ਸੈਲਫ ਲਿਮਿਟਿੰਗ ਬਿਮਾਰੀ ਹੈ ਜੀ।
ਹਾਂ,
7-8 ਦਿਨ ਚ ਵਾਇਰਸ ਦਾ ਅਸਰ ਖਤਮ ਹੋ ਜਾਣਾ ਜੀ ਤੇ DENGUE ਨੇ ਠੀਕ ਹੋਣਾ ਆਪੇ ਸ਼ੁਰੂ ਹੋ ਜਾਣਾ ਜੀ।
ਠੀਕ ਹੈ ਜੀ।
ਬੋਡੀ ਦੇ ਵਿੱਚ ਵੀ ਪਲੇਟਲੈਟਸ ਬਣਦੇ ਰਹਿੰਦੇ 24 ਘੰਟੇ, ਕੋਈ ਪਲੇਟਲੈਟਸ ਬਣਦੇ ਨਹੀਂ ਘਟ ਜਾਂਦੇ। ਉਹ ਤਾਂ ਵਾਇਰਸ ਜਿਹੜਾ ਉਹਨੂੰ ਘਟਾ ਰਿਹਾ। ਜਦੋਂ ਵਾਇਰਸ ਇਨਐਕਟਿਵ ਹੋ ਜਾਊਗਾ ਬੋਡੀ ਦੇ ਵਿੱਚ ਤਾਂ ਪਲੇਟਲੈਟਸ ਆਪੇ ਵਧਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ ਜੀ।
ਠੀਕ ਹੈ ਨਾ? ਸੋ ਕੋਈ ਵੀ ਫਰੂਟਸ ਅਸੀਂ ਤਾਂ ਇੱਕ ਤਾਂ ਬੋਡੀ ਦੀ ਹਾਈਡਰੇਸ਼ਨ ਮੇਨਟੇਨ ਰਹਿੰਦੀ ਹੈ, ਬਾਕੀ ਸਾਰੇ ਫਰੂਟਸ ਦੇ ਵਿੱਚ ਅਲੱਗ-ਅਲੱਗ ਕਿਸੇ ਫਰੂਟ 'ਚ ਕਿਹੜਾ ਵਿਟਾਮਿਨ ਜ਼ਿਆਦਾ ਹੈ, ਕਿਸੇ 'ਚ ਕਿਹੜਾ ਜ਼ਿਆਦਾ ਹੈ ਜੀ। ਇਸ ਤਰ੍ਹਾਂ ਹੀ ਐਂਟੀਆਕਸੀਡੈਂਟਸ ਹੈ ਜੀ, ਇਹ ਸਾਰੇ ਐਜ਼ ਸੱਚ ਬੋਡੀ ਦੇ ਇਮਿਊਨ ਸਿਸਟਮ ਦੇ ਵਿੱਚ ਹੈਲਪ ਕਰਦੇ ਹੈ। ਕੋਈ ਹੋਰ ਇਹ ਅਲੱਗ-ਅਲੱਗ ਫਰੂਟ ਨਹੀਂ ਹੈਗਾ ਕਿ ਤੁਸੀਂ ਡਰੈਗਨ ਹੀ ਖਾਣਾ ਹੈ ਜਾਂ ਤੁਸੀਂ KIWI ਖਾਣਾ ਹੈ। ਅਸੀਂ ਮਰੀਜ਼ ਨੂੰ ਕਹਿੰਦੇ ਵੀ ਮਹਿੰਗੇ ਫਰੂਟ ਨਾ ਖਾਓ, ਕੋਈ ਵੀ ਸਸਤਾ ਫਰੂਟ ਤੁਸੀਂ ਖਾ ਲਓ।
ਪੰਜਾਬ 'ਚ ਤਾਂ, ਹਿੰਦੁਸਤਾਨ 'ਚ DENGU ਨੇ KIWI ਮਹਿੰਗੀ ਕਰਤੀ ਜੀ।
ਹਾਂ, ਬਿਲਕੁਲ ਕਰਤੀ ਜੀ।
ਹਾਂ,
ਹਾਂ, ਐਂ ਡਰੈਗਨ ਜੀ, ਡਰੈਗਨ 'ਚ ਵੀ ਫਿਰ ਲੋਕੀ ਕਹਿੰਦੇ ਰੈੱਡ ਡਰੈਗਨ ਖਾਓ ਤੇ ਸ਼ਾਇਦ ਜ਼ਿਆਦਾ ਫਾਇਦਾ ਕਰੂਗਾ ਜੀ ਵਾਈਟ ਡਰੈਗਨ ਨਾਲੋਂ ਜੀ।
ਇਹ ਸਾਰੀ ਮਿੱਥ ਹੈ।
ਇਹ ਸਾਰੇ ਮਿੱਥ ਹੈ ਜੀ।
ਹੁਣ ਆ ਗਿਆ ਮੈਂ ਪਿੰਡਾਂ ਵਾਲਿਆਂ ਤੇ, ਕਹਿੰਦੇ ਕਿ ਬੱਕਰੀ ਦਾ ਦੁੱਧ ਪੀਓ। ਬੱਕਰੀ ਦਾ ਦੁੱਧ ਵੀ 400 ਰੁਪਏ ਕਿਲੋ ਹੋ ਗਿਆ ਜੀ। ਬੱਕਰੀ ਦਾ ਦੁੱਧ ਪੀਓ, ਉਹਦੇ 'ਚ ਪਲੇਟਲੇਟਸ ਬੜੇ ਹੁੰਦੇ ਆ। ਬੱਕਰੀ ਦੇ ਦੁੱਧ ਬਾਰੇ ਤੁਸੀਂ ਮੈਨੂੰ ਤਫਸੀਲ 'ਚ ਦੱਸੋ ਜੀ ਕਿ ਇਹ ਹੈ ਤਾਂ ਇਹ ਵੀ ਮਿੱਥ ਹੈ, ਮੈਨੂੰ ਪਤਾ ਹੈ, ਪਰ ਮੈਂ ਚਾਹਣਾ ਹੈ ਕਿ ਤੁਸੀਂ ਆਪਣੀ ਜ਼ੁਬਾਨੀ ਦੱਸੋ ਤਾਂ ਕਿ ਲੋਕ ਤੁਹਾਡੀ ਗੱਲ ਮੰਨਣਗੇ।
ਜੀ। ਦੇਖੋ, ਕੋਈ ਬੱਕਰੀ ਦੇ ਦੁੱਧ ਪੀਣ ਨਾਲ ਕੋਈ ਪਲੇਟਲੈਟਸ ਤੇ ਅਸਰ ਨਹੀਂ ਪੈਂਦਾ, ਇਹ ਸਿਰਫ ਇੱਕ ਮਿੱਥ ਹੈ। ਸਗੋਂ ਕਈ ਵਾਰੀ ਅਸੀਂ ਮਰੀਜ਼ਾਂ ਨੂੰ ਇਹ ਸਮਝਾਉਂਦੇ ਹਾਂ ਵੀ ਯਾਰ ਆਪਾਂ ਜਦੋਂ ਮਾਂ ਨੇ ਬੱਚੇ ਨੂੰ ਦੁੱਧ ਦੇਣਾ ਹੁੰਦਾ ਹੈ ਤੇ ਤੁਸੀਂ ਹਮੇਸ਼ਾ ਸਾਡੇ ਤੋਂ ਇੱਕ ਗੱਲ ਪੁੱਛਦੇ ਆ ਜੀ, ਮਾਂ ਨੂੰ ਬੁਖਾਰ ਹੈ ਜੀ ਜਾਂ ਮਾਂ ਨੇ ਆ ਦਵਾਈ ਖਾਧੀ ਹੈ, ਟੀਕਾ ਲਵਾਇਆ ਜੀ, ਬੱਚੇ ਨੂੰ ਦੁੱਧ ਦੇ ਦਈਏ ਜੀ ਕਿ ਨਾ ਦੇਈਏ ਜੀ?
ਜੀ।
ਕਿਉਂਕਿ ਮਾਂ ਚੋਂ ਬੱਚੇ ਨੂੰ ਬਿਮਾਰੀ ਟਰਾਂਸਫਰ ਹੋਣ ਦਾ ਖਤਰਾ ਹੁੰਦਾ ਆਪਾਂ।
ਠੀਕ ਹੈ।
ਪਰ ਪਤਾ ਹੀ ਨਹੀਂ ਆਪਾਂ ਨੂੰ ਕਿਸੇ ਬੱਕਰੀ ਨੂੰ ਕਿੰਨੀਆਂ ਬਿਮਾਰੀਆਂ ਹੋ ਸਕਦੀਆਂ ਜਿਹਦਾ ਦੁੱਧ ਆਪਾਂ ਬਿਨਾਂ ਬੋਇਲ ਕੀਤੇ ਹੀ ਪੀ ਜਾਂਦੇ ਹੈਗੇ ਹਾਂ ਜੀ, ਉਹਦੀਆਂ ਬਿਮਾਰੀਆਂ ਹੀ ਆਪਣੇ 'ਚ ਟਰਾਂਸਫਰ ਹੋਣਗੀਆਂ ਜੀ। ਚਾਹੇ ਗਾਂ ਦਾ ਦੁੱਧ ਹੈ, ਚਾਹੇ ਮੱਝ ਦਾ, ਚਾਹੇ ਬੱਕਰੀ ਦਾ ਦੁੱਧ ਹੈ ਜੀ, ਇਹਨਾਂ ਵਿੱਚ ਥੋੜ੍ਹਾ ਬਹੁਤਾ ਜਿਹੜਾ ਫਰਕ ਹੁੰਦਾ, ਕਿਸੇ 'ਚ ਕੋਈ ਪ੍ਰੋਟੀਨ ਕੰਟੈਂਟ 2 ਗ੍ਰਾਮ ਵੱਧ ਹੁੰਦਾ ਜੀ, ਕਿਸੇ 'ਚ ਫੈਟ ਕੰਟੈਂਟ 2 ਗ੍ਰਾਮ ਵੱਧ ਹੁੰਦਾ ਜੀ। ਸੋ ਇਸ ਕਰਕੇ ਜਿਹੜੀਆਂ ਸਧਾਰਨ ਦੁੱਧ ਦੀ ਗਾਂ ਮੱਝ ਕੋਈ ਵੀ ਹੋਵੇ ਜੀ, ਆਪਾਂ ਕਿਸੇ ਨੂੰ ਵੀ ਉਬਾਲ ਕੇ ਪੀਂਦੇ ਹਾਂ, ਕੋਈ ਬੱਕਰੀ ਦਾ ਦੁੱਧ ਪੀਣ ਦਾ ਕੋਈ ਵੱਧ ਫਾਇਦਾ ਬਿਲਕੁਲ ਹੀ ਨਹੀਂ ਹੁੰਦਾ। ਇਹ ਸਿਰਫ ਲੋਕਾਂ ਦੇ ਵਿੱਚ ਇੱਕ ਗਲਤ ਮਿੱਥ ਬਣੇ ਹੋਏ ਆ, ਗਲਤ ਧਾਰਨਾ ਬਣੀਆਂ ਹੋਈਆਂ।
ਹਾਂ, ਸਾਨੂੰ ਇਹ ਵੀ ਨਹੀਂ ਪਤਾ ਬੱਕਰੀ ਦੀ ਵੈਕਸੀਨੇਸ਼ਨ ਹੋਈ ਹੈ ਕਿ ਨਹੀਂ।
ਬਿਲਕੁਲ ਨਹੀਂ ਹੋਈ ਹੁੰਦੀ।
ਉਹ ਬਾਹਰ ਚਰਦੀ ਹੈ, ਕਹਿੰਦੇ ਜੀ ਉਹਦਾ ਜ਼ਿਆਦਾ ਫਾਇਦਾ ਜੀ।
ਨਹੀਂ ਜੀ ਨਹੀਂ, ਕੋਈ ਇਸ ਤਰ੍ਹਾਂ ਨਹੀਂ ਜੀ। ਆਪਦੇ ਘਰ ਤੇ ਹਰ ਪਸ਼ੂ ਨੂੰ ਆਪਾਂ ਵਧੀਆ ਖੁਰਾਕ ਹੀ ਦਿੰਦੇ ਹਾਂ ਜੀ। ਗਾਂ ਮੱਝ ਦਾ ਵੀ ਆਪਾਂ ਉਨਾ ਹੀ ਖਿਆਲ ਕਰਦੇ ਹਾਂ ਜਿੰਨਾ ਆਪਾਂ ਆਪਦਾ ਖਿਆਲ ਕਰਦੇ ਹਾਂ। ਸੋ ਜ਼ਿਆਦਾ ਵਧੀਆ ਦੁੱਧ ਹੁੰਦਾ, ਜ਼ਿਆਦਾ ਪੌਸ਼ਟਿਕ ਆਹਾਰ ਉਸ 'ਚ ਹੁੰਦੇ ਆ ਜੀ।